ਇਹ ਜਿਹੜਾ ਲੜਕਾ ਪੂਰਾ ਹੋਇਆ ਹੈ ਤੇ ਕਿੱਦਾਂ death ਹੋਈ ਜੀ ਇਹਦੀ?
ਇਹਦਾ accident ਹੋਇਆ ਜੀ ਉੱਧਰ ਅਮਰੀਕਾ, ਕੈਲੀਫੋਰਨੀਆ ਰਹਿੰਦਾ ਹੈ।
ਇਹ ਬਾਹਰ ਗਏ ਨੂੰ ਕਿੰਨਾ ਦੇਰ ਹੋ ਗਈ ਜੀ ਤੇ ਕੀ ਗੱਲ ਹੋਈ ਹੈ ਸਰ ਜੀ?
ਇਹਨੂੰ ਕਾਫੀ ਚਿਰ, ਇਹਨੂੰ 6 ਸਾਲ ਹੀ ਹੋ ਚੱਲੇ ਆ ਜੀ ਬਾਹਰ ਗਏ ਨੂੰ।
ਕਿਹੜੀ ਤਰੀਕ ਨੂੰ ਗਿਆ ਸੀ?
ਇਹ ਜੀ 21 ਜਨਵਰੀ ਨੂੰ ਇਹ ਗਿਆ 2000 ਦੇ ਵਿੱਚ, 20 ਦੇ ਵਿੱਚ।
21 ਜਨਵਰੀ 2000 2020 20।
21 ਜਨਵਰੀ ਨੂੰ ਇਹਦੀ ਜਾ ਕੇ death ਹੁੰਦੀ ਜੀ ਇਹਦੇ 26 'ਚ।
ਤੇ ਕਿੱਦਾਂ ਗਿਆ ਸੀ ਜੀ? ਕਰਜ਼ਾ ਕੁਰਜ਼ਾ ਚੁੱਕ ਕੇ ਕਿ ਆਪਣੇ ਪੈਲੀ ਪੁਲੀ?
ਕਰਜ਼ਾ ਹੀ ਚੁੱਕ ਕੇ ਜੀ, ਇਸ ਤਰ੍ਹਾਂ ਹੀ ਕੁਝ ਮੈਂ ਜ਼ਮੀਨ ਵੇਚੀ ਥੋੜ੍ਹੀ ਜਿਹੀ, ਉਹ ਵੇਚ ਕੇ ਕੁਝ ਕੋਲੋਂ ਪੈਸੇ ਕਰਕੇ ਕੋਈ ਰਿਸ਼ਤੇਦਾਰਾਂ ਤੋਂ ਫੜ ਫੁੜ ਕੇ ਇਹਨੂੰ ਭੇਜਿਆ ਸੀ ਜੀ।
ਵਿਆਹਿਆ ਸੀ ਕਿ ਅਨਮੈਰਿਡ ਸੀ?
ਨਹੀਂ ਜੀ, ਅਨਮੈਰਿਡ ਸੀ।
ਕਿੰਨੇ ਭੈਣ ਭਰਾ ਹੈ?
ਇਹ ਦੋ ਬ੍ਰਦਰ ਆ ਜੀ, ਦੂਜਾ ਛੋਟਾ ਸੀ ਇਹ ਤੋਂ, ਇਹ ਵੱਡਾ ਹੈ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਜੀ accident ਕਿਸ ਤਰ੍ਹਾਂ ਹੋਇਆ ਜੀ ਕੋਈ?
ਅੱਛਾ ਜੀ।
accident ਇਹ ਘਰੋਂ ਗੱਡੀ ਲੈ ਕੇ ਤੁਰਿਆ ਜੀ, ਕੰਮ ਤੇ ਨਿਕਲਿਆ, ਰਾਤ ਦਾ ਕੰਮ ਸੀ ਇਹਦਾ, 9:30 ਵਜੇ ਉੱਧਰ ਇਹਦਾ accident ਹੁੰਦਾ।
ਤੇ ਮੌਕੇ 'ਤੇ ਮੌਤ ਹੋ ਗਈ ਜੀ ਕਿ ਬਾਅਦ ਚੋਂ?
2 ਦਿਨ ਬਾਅਦ।
2 ਦਿਨ ਬਾਅਦ ਹੀ ਹਸਪੀਟਲ ਖੜਿਆ ਜੀ, 2 ਦਿਨ ਬਾਅਦ ਹੀ ਵੈਂਟੀਲੇਟਰ 'ਤੇ ਹੀ ਉੱਥੇ ਜੀ। ਇਹ ਪਤਾ ਨਹੀਂ ਵੀ ਮੌਕੇ 'ਤੇ death ਹੋ ਗਈ ਆ ਕਿ ਜਾਂ ਡਾਕਟਰਾਂ ਉਤਰਾਂ ਕੋਸ਼ਿਸ਼ ਕੀਤੀ ਆ, ਬ੍ਰੇਨ ਜਿਹੜਾ ਉਹ ਵੀ ਡੈੱਡ ਹੋ ਗਿਆ ਸੀ। ਉਹ ਕੋਸ਼ਿਸ਼ ਕਰਦੇ ਰਹੇ ਆ ਵੀ ਜੇ 1% ਵੀ ਚੱਲਦਾ ਆ ਤੇ ਰਿਕਵਰੀ ਹੋ ਜੂਗੀ, ਪਰ ਨਹੀਂ ਹੋਈ। ਉਹਨਾਂ ਮੁੜ ਕੇ ਫਿਰ ਇਹਦੀ death ਜਿਹੜੀ ਆ ਡਿਕਲੇਅਰ ਕਰਤੀ ਆ।
ਤੇ ਕੋਈ ਡੈੱਡ ਬੋਡੀ ਆਉਣ ਦਾ ਕੀ ਹੈ ਇਹ ਸਰਕਾਰ ਵੱਲੋਂ ਕਿਹਾ ਗਿਆ ਜਾਂ ਕੀ ਹੈ?
ਅਜੇ ਸਾਡੇ ਕੋਲ ਸਰਕਾਰ ਵੱਲੋਂ ਤਾਂ ਕੋਈ ਨਹੀਂ ਗਈ। ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਵੀ ਸਾਡੇ ਬੱਚੇ ਦੀ ਡੈੱਡ ਬੋਡੀ ਜਿਹੜੀ ਉਹ ਮੰਗਵਾ ਕੇ ਦੇਣ ਅਤੇ ਸਾਡਾ ਸਹਿਯੋਗ ਕਰਨ ਇਹਦੇ ਵਿੱਚ ਜਿੰਨਾ ਵੀ ਹੁੰਦਾ, ਕਿਉਂ ਅਸੀਂ ਤਾਂ ਇੱਥੇ ਕੁਛ ਕਰ ਨਹੀਂ ਸਕਦੇ ਵੀ। ਇਹ ਜੋ ਕਰ ਸਕਦੀ, ਜੋ ਸਰਕਾਰ ਦਾ ਕੰਮ ਹੈ ਸਰਕਾਰ ਹੀ ਕਰ ਸਕਦੀ, ਅਸੀਂ ਤਾਂ ਕਰ ਨਹੀਂ ਸਕਦੇ ਵੀ। ਸਾਡੀ ਤਾਂ ਅਪੀਲ ਹੀ ਆ ਸਰਕਾਰ ਦੇ ਅੱਗੇ ਵੀ ਚਲੋ ਅਸੀਂ ਆਖਰੀ ਵਾਰ ਆਪਦੇ ਬੱਚੇ ਦਾ ਮੂੰਹ ਵੇਖ ਲਈਏ।
ਕੀ ਸਾਰੀ ਗੱਲ ਹੋਈ ਹੈ ਜੀ?
ਮੇਰਾ ਨਾਮ ਜੀ ਗੁਰਜੀਤ ਸਿੰਘ, ਸਰਪੰਚ ਪਿੰਡ ਖਾਲੜਾ ਤੋਂ।
ਤੇ ਇਹ ਲੜਕੇ ਦੇ ਕੀ ਲੱਗਦੇ ਤੁਸੀਂ?
ਮੈਂ ਲੜਕੇ ਦਾ ਚਾਚਾ ਲੱਗਦਾ ਜੀ, ਮੇਰਾ ਭਤੀਜਾ ਸੀ।
ਕੀ ਨਾਮ ਵੀਰ ਦਾ?
ਇਹਦਾ ਨਾਮ ਦੀਪਕਰਨ ਸਿੰਘ ਹੈ ਜੀ।
ਤੇ ਕੀ ਘਟਨਾ ਵਾਪਰੀ ਜੀ?
ਘਟਨਾ ਜੀ ਇਹ ਬੁੱਧਵਾਰ ਦੀ ਆ, 21 ਤਰੀਕ ਦੀ, ਅਮਰੀਕਾ ਦੀ ਆ, ਕੈਲੀਫੋਰਨੀਆ ਸਟੇਟ ਦੀ ਆ। ਉੱਥੇ ਰਾਤ ਲੇਟ ਨਾਈਟ ਆਪਣੇ ਕੰਮ 'ਤੇ ਜਾ ਰਿਹਾ ਸੀ ਅਤੇ ਪਿੱਛੋਂ ਅਚਾਨਕ ਇੱਕ ਕਾਰ ਆਈ ਆ, ਇਹ ਵੀ ਆਪਣੀ ਕਾਰ ਦੇ ਉੱਪਰ ਹੀ, ਉਹਨੇ ਪਿੱਛੋਂ ਹਿੱਟ ਕੀਤਾ ਇਹਨੂੰ ਆ ਕੇ। ਉਸ ਦੌਰਾਨ ਇਸ ਦੀ ਜਿਹੜੀ ਕਿ death ਹੋ ਚੁੱਕੀ ਹੈ। ਉਹ ਜਿਹੜਾ ਕਿ ਸਾਨੂੰ ਜੋ ਜਾਣਕਾਰੀ ਮਿਲੀ ਆ ਉੱਧਰੋਂ ਵਿਭਾਗ ਤੋਂ ਜਾਂ ਪੁਲਿਸ ਤੋਂ, ਇਸ ਤਰ੍ਹਾਂ ਉਹਨਾਂ ਨੇ ਇਹਨੂੰ ਫਸਟ ਏਡ ਦੇ ਕੇ ਅਤੇ ਮੌਕੇ 'ਤੇ ਉੱਥੇ ਨਿੱਜੀ ਹੋਸਪਿਟਲ ਕੋਈ ਉੱਥੇ ਐਡਮਿਟ ਕਰਵਾ ਦਿੱਤਾ। 2 ਦਿਨ ਵੈਂਟੀਲੇਟਰ 'ਤੇ ਰਿਹਾ ਅਤੇ ਤੀਜੇ ਦਿਨ ਜਿਹੜੀ ਕਿ ਉਹਨਾਂ ਨੇ ਕੱਲ੍ਹ ਸਾਨੂੰ ਸਵੇਰੇ ਮਾਰਨਿੰਗ ਜਿਹੜੀ ਉਹਦੀ death ਡਿਕਲੇਅਰ ਕਰ ਦਿੱਤੀ ਹੈ।
ਤੇ ਹੁਣ ਚਲੋ ਪਰਿਵਾਰ ਤੇ ਸਾਡੇ ਤੇ ਬਹੁਤ ਦੁੱਖਾਂ ਦਾ ਪਹਾੜ ਜਿਹੜਾ ਟੁੱਟ ਚੁੱਕਾ ਹੈ ਤੇ ਵਾਹਿਗੁਰੂ ਗਾੜੀ ਅਰਦਾਸ ਆ ਵੀ ਸਾਡੇ ਪੁੱਤ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਸੋ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਸਾਡੇ ਬੱਚੇ ਦੀ ਜਿਹੜੀ ਸਾਡੀ ਡੈੱਡ ਬੋਡੀ ਆ, ਉਹ ਸਾਡੇ ਤੱਕ ਪਹੁੰਚਾਈ ਜਾਵੇ। ਜੇ ਕਿਤੇ ਵੀ ਸਾਡੀ ਹੈਲਪ ਹੋ ਸਕਦੀ ਹੈ ਤਾਂ ਕੀਤੀ ਜਾਵੇ ਕਿ ਸਰਕਾਰ ਦੇ ਅਸੀਂ ਸ਼ੁਕਰਗੁਜ਼ਾਰ ਹੋਵਾਂਗੇ। ਹੁਣ ਸਾਨੂੰ ਆਪਣੇ ਬੱਚੇ ਦੀ ਡੈੱਡ ਬੋਡੀ ਦੀ ਆਸ ਆ। ਪੁੱਤ ਸਾਡਾ ਤੇ ਸਾਡੇ ਕੋਲੋਂ ਚਲੇ ਗਿਆ ਵਾ, ਪਰ ਅਸੀਂ ਚਾਹੁੰਦੇ ਹਾਂ ਕਿ ਜਾਂਦੀ ਵਾਰ ਦਾ ਅਸੀਂ ਉਹਦਾ ਮੂੰਹ ਵੇਖ ਸਕੀਏ।
ਇਹ ਕਿੰਨੀ ਕੁ ਦੇਰ ਪਹਿਲਾਂ ਗਿਆ ਸੀ?
ਇਹ ਜੀ ਅੱਜ ਤੋਂ ਕੋਈ 6 ਸਾਲ ਪਹਿਲਾਂ ਗਿਆ ਸੀ। ਪਹਿਲਾਂ ਇੰਗਲੈਂਡ ਸੀ ਤੇ 3.5 ਸਾਲ ਤੋਂ ਇੰਗਲੈਂਡ ਰਿਹਾ ਵਾ, ਫਿਰ 1.5 ਸਾਲ ਤੋਂ ਮੂਵ ਅਮਰੀਕਾ ਕੀਤਾ ਸੀ। ਤੇ ਭਰਾ ਸਾਡੇ ਨੇ ਬੜੀ ਮਿਹਨਤ ਕਰਕੇ ਆਪਣੀ ਜ਼ਮੀਨ ਵੇਚ ਕੇ ਉਹਨੂੰ ਭੇਜਿਆ ਸੀ ਵੀ ਅਸੀਂ ਕੋਈ ਆਪਣਾ ਆਉਣ ਵਾਲਾ ਸੁਨਹਿਰੀ ਭਵਿੱਖ ਵੇਖਾਂਗੇ, ਪਰ ਸਾਨੂੰ ਇਹ ਪਤਾ ਨਹੀਂ ਸੀ ਕਿ ਸਾਡੇ ਪੁੱਤ ਨੇ ਅੱਜ ਚੱਲ ਜਾਣਾ ਤੇ ਸਾਨੂੰ 6 ਸਾਲਾਂ ਬਾਅਦ ਸਾਨੂੰ ਇਸ ਰੂਪ 'ਚ ਮਿਲਣਾ।
ਇਹ ਇਕੱਲਾ ਇਕੱਲਾ ਸੀ ਜੀ?
ਨਹੀਂ, ਦੋ ਭਰਾ ਸੀ ਜੀ। ਇਹ ਵੱਡਾ ਸੀ। ਇਹਦੇ ਤੇ ਆਸਾਂ ਸੀ ਵੀ ਪੁੱਤ ਜਵਾਨ ਹੋਇਆ ਹੈ, ਕਮਾਈ ਕਰੂਗਾ ਤੇ ਪਿੱਛੇ ਪਰਿਵਾਰ ਦਾ ਵੀ ਜਿਹੜਾ ਗੁਜ਼ਾਰਾ ਸੌਖਾ ਹੋਊਗਾ, ਪਰ ਇਹ ਨਹੀਂ ਸੀ ਪਤਾ ਕਿ ਸਾਰੀ ਉਮਰ ਲਈ ਸਾਨੂੰ ਦੁੱਖ ਦੇ ਕੇ ਚਲੇ ਗਏ।